ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕੇਸ ਹੈਗਾ ਸਾਡਾ 49 ਨੰਬਰ ਹੈਗਾ ਜਿਹੜਾ ਆਪਣਾ ਸਿਵਲ ਆਇਨ ਦਾ ਕੇਸ ਹੈਗਾ 49 49 ਕੇਸ ਨੰਬਰ ਹੈਗਾ 379 ਦਾ ਇਹਦੇ ਵਿੱਚ ਅਸੀਂ ਸੁਖਰਾਜ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਇੱਕ ਮੋਬਾਈਲ ਤੇ ਜਿਹੜੇ ਹੈਗੇ ਆ ਮੋਬਾਈਲ ਜਿਹੜੇ ਹੈਗੇ ਆ ਸੱਤ ਮੋਬਾਈਲ ਜਿਹੜੇ ਰਿਕਵਰ ਕੀਤੇ ਜੀ ਦੂਜਾ ਦਨ ਸੈਕੰਡ ਜਿਹੜਾ ਹੈਗਾ ਆਪਣਾ ਨੰਬਰ ਹੈਗਾ 52 ਨੰਬਰ ਜਿਹੜਾ ਮਕਦਮਾ ਨੰਬਰ ਹੈ 379 ਬੀ ਦਾ ਹੈਗਾ ਇਹਦੇ ਵਿੱਚ ਹਰਮਨ ਅ ਹਰ ਸਿਮਰਨ ਤੇ ਹਰਪ੍ਰੀਤ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਇਹਦੇ ਕੋਲੋਂ ਲੇਡੀ ਪਰਸ ਜਿਹੜਾ ਹੈਗਾ ਆਧਾਰ ਕਾਰਡ ਤੇ ਇਹਨਾਂ ਨੇ ਜਿਹੜਾ ਵਾਰਦਾਤ ਦੇ ਵਿੱਚ ਦਾਤਰ ਵਰਤਿਆ ਸੀਗਾ ਉਹ ਬਰਾਮਦ ਕੀਤਾ ਔਰ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਵਾਰਦਾਤ ਹੋਈ ਸੀਗੀ ਇਹ ਪੁਲਿਸ ਲਾਈਨ ਦੇ ਬਾਹਰ ਹੋਈ ਸੀਗੀ ਇਸ ਕਰਕੇ ਥੋੜੀ ਸੰਸਨੇ ਜ਼ਿਆਦਾ ਸੀ ਇਸ ਦੀ ਔਰ ਇਹਨੂੰ ਇਮੀਡੀਏਟਲੀ ਜਿਹੜਾ ਹੈਗਾ ਅੰਮਸਰ ਪੁਲਿਸ ਨੇ ਜਿਹੜਾ ਟ੍ਰੇਸ ਕਰ ਲਿਆ ਆ ਔਰ ਇਹਦੇ ਵਿੱਚ ਆ ਜਿਹੜੇ ਦੋ ਬੰਦੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ। ਇਸ ਤੋਂ ਇਲਾਵਾ ਜਿਹੜਾ ਇੱਕ 50 ਨੰਬਰ ਮੁਕਦਮਾ ਹੈਗਾ ਉਹਦੇ ਵਿੱਚ 379 411 ਦਾ ਹੈਗਾ। ਇਹਦੇ ਵਿੱਚ ਅਸੀਂ ਰਾਜਾ ਪੁੱਤਰ ਧੀਰ ਸਿੰਘ ਹੈਗਾ ਜਿਹੜਾ ਗੇਠ ਹਕੀਮਾ ਦਾ ਗ੍ਰਿਫਤਾਰ ਕੀਤਾ। ਉਹਦੇ ਦੇ ਕੋਲੋਂ ਇੱਕ ਲੈਪਟਾਪ ਜਿਹੜਾ ਹੈਗਾ ਇੱਕ ਤੇ ਦੋ ਮੋਬਾਈਲ ਫੋਨ ਜਿਹੜੇ ਹੈਗੇ ਆ Samsung ਦੇ ਤੇ Oppo ਦੇ ਜਿਹੜੇ ਆ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਜਿਹੜਾ ਚੌਥਾ ਕੇਸ ਹੈ ਉਹ ਸਾਡਾ ਹੈਗਾ ਆਪਣਾ सदर ਥਾਣੇ ਦਾ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਦੋ ਵਿਅਕਤੀ ਜਿਹੜੇ ਹੈਗੇ ਆ ਸੂਰਜ ਤੇ ਅੰਸ਼ੂ ਆਯੂਸ਼ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਨੇ ਔਰ ਇਹਨਾਂ ਦੇ ਕੋਲੋਂ ਜਿਹੜੇ ਹੈਗੇ ਆ ਸਕੂਟਰੀ ਤੇ ਜਿਹੜੇ ਹੈਗੇ ਆ ਮੋਬਾਈਲ ਤੇ ਜਿਹੜੇ ਹੈਗੇ ਆ ਉਹ ਫੜੇ ਗਏ ਨੇ ਉਹ ਕਹਿੰਦੇ ਕਿ ਇਹ ਸਾਰੇ ਮੁੰਡੇ ਤੋਂ ਜੈਂਗ ਸਾਡਾ ਦੇਖੋ ਇਹ ਵੱਖ-ਵੱਖ ਜਿਹੜੇ ਆ ਟੋਟਲ 4 ਕੇਸ ਟ੍ਰੇਸ ਹੋਏ ਨੇ ਇਹਨਾਂ ਦੇ ਵਿੱਚੋਂ ਜਿਹੜੇ ਮੈਂ ਤੁਹਾਨੂੰ ਦੱਸਿਆ ਵੱਖ-ਵੱਖ ਕੇਸਿਸ ਹੈਗੇ ਨੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਆ ਲੁੱਟਾਂ ਖੋਹਾਂ ਦੀ ਵਾਰਦਾਤ ਤੁਸੀਂ ਦੇਖਿਆ ਹੋਣਾ ਕਾਫੀ ਪਿੱਛੇ ਜਿਹੜੀਆਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀਆਂ ਦੋ ਤਿੰਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਿਵਲ ਲਾਈਨ ਦੇ ਵਿੱਚ ਹੋਈਆਂ ਸੀਗੀਆਂ ਔਰ ਉਹ ਜਿਹੜੀਆਂ ਦੋਏ ਤਿੰਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਆ ਔਰ ਸਦਰ ਦੇ ਵਿੱਚ ਔਰ ਸਿਵਲ ਲਾਈਨ ਦੇ ਦੋਨੋਂ ਏਰੀਆ ਦੇ ਵਿੱਚ ਜਿਹੜੀਆਂ ਟਰੇਸ ਕਰਦੀਆਂ ਨੇ ਉਸ ਵੇਲੇ ਬਾਦੀ ਵਾਰਦਾਤ ਵੀ ਕਹਿੰਦੇ ਆਟੋ ਰੋਕ ਕੇ ਹੀ ਉਹਨੂੰ ਲੁੱਟੇ ਗਏ ਹਾਂ ਹਾਂਜੀ ਆਟੋ ਰੋਕ ਕੇ ਜਿਹੜਾ ਸੀਗਾ ਉਹਨੂੰ ਦਾਖਲ ਵਿਖਾ ਕੇ ਉਹ ਕੋਈ ਖੋਇਆ ਗਿਆ ਸੀਗਾ ਪਰਸ ਖੋਇਆ ਗਿਆ ਸੀ ਮੋਬਾਈਲ ਜਿਹੜਾ ਦੋਨੇ ਚੀਜ਼ਾਂ ਸੀ ਉਹ ਸਵੇਰ ਦਾ ਵਕਤ ਸੀ ਨਾ ਥੋੜਾ ਇਹ ਦੇ ਕਰਕੇ ਜਿਹੜਾ ਜਾ ਰਿਹਾ ਸੀਗਾ ਉਹਨੂੰ ਦਾਤਰ ਸੀਗਾ ਉਹ ਵਿਖਾ ਕੇ ਉਹਨਾਂ ਨੂੰ ਕਰ ਲਿਆ ਪਰ ਸਾਡੇ ਐਸ ਐਚ ਓ ਸੇਵਲਾਈ ਤੇ ਡੀ ਐਸ ਪੀ ਖੋਸਾ ਜੀ ਨੇ ਬੜੀ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜੀ ਹਣੀ ਲੱਗਿਆ ਉਹ ਕੀ ਅਸੂ ਕਰ ਗਏ ਇਹਨਾਂ ਦੇ 75 ਹੈਗੇ ਹਨ ਤੇ ਕੇਸ ਨਹੀਂ ਹੈਗਾ ਜੀ ਬੰਦ ਸੀ ਜੀ ਸਰ ਕੋਈ ਪਹਿਲਾ ਨਹੀਂ ਹੈ ਨਹੀਂ ਪੈਸੇ ਨਹੀਂ ਸੀ ਆਧਾਰ ਕਾਰਡ ਸੀਗਾ ਉਹਨਾਂ ਦਾ ਨਾਮ ਨਸ਼ੇ ਦੇ ਗੱਲ ਇਹ ਰਿਮਾਨਡ ਲੈ ਕੇ ਪੁੱਛਕਿਛ ਕਰਦੇ ਜੇ ਕੋਈ ਗੱਲ ਹੋਈ ਤਾਂ ਫਿਰ ਦੱਸ ਸਕਦੇ ਪੁਰਾਣੇ ਪਰਚੀਆਂ ਮਾਦੇ ਦੇ ਜਿਹੜੇ ਆਪਣਾ ਇਹ ਦੇ ਵਿੱਚ ਤਾਂ ਨਹੀਂ ਹੈਗੇ ਇੱਕ ਬੰਦਾ ਜਿਹੜਾ ਰਾਜਮਾਰ ਹੈਗਾ ਉਹਦੇ ਉੱਤੇ ਜਿਹੜਾ ਹੈਗਾ ਰਾਜਾ ਪੁੱਤਰ ਜਿਹੜਾ ਹੈਗਾ ਇਹਦੇ ਵਿੱਚ ਤਿੰਨ ਮੁਕਦਮੇ ਪਹਿਲੇ ਦਰਜ ਹੈਗੇ ਨੇ ਜਿਹੜਾ ਲੈਪਟਾਪ ਵਾਲਾ ਕੇਸ ਹੈ ਜਿਹਦੇ ਵਿੱਚ ਰਾਜਾ ਫੜਿਆ ਉਹਦੇ ਉੱਤੇ ਤਿੰਨ ਮੁਕਦਮੇ ਜਿਹੜੇ ਆ ਦਰਜ ਹਾਂਜੀ ਇਹ ਚੋਰੀ ਕੀਤਾ ਸੀਗਾ ਜੀ ਇਹ ਰੇਨਸ ਸੀ ਠੀਕ ਹੈ